ਸਤਿ ਸ਼੍ਰੀ ਅਕਾਲ ਦੋਸਤੋ, ਅੱਗੇ ਵੀਡੀਓ ਦੇ ਵਿੱਚ ਦੇਖੋ ਦੀਪ ਦਬੁਰਜੀ ਦਾ ਹੁੰਦਾ ਖੜਕਾ ਦੜਕਾ। ਵੀਡੀਓ ਵਧੀਆ ਲੱਗੀ, ਲਾਈਕ ਅਤੇ ਸ਼ੇਅਰ ਕਰਨਾ ਤੇ ਸਾਡੇ ਚੈਨਲ Kabaddi101 ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।
ਧਾਲੀਵਾਲ, ਇਕਬਾਲ ਚਾਹਲ ਹੋਣਾਂ ਦੀ ਟੀਮ ਖੇਡ ਰਹੀ ਆ। ਨੌਜਵਾਨ ਦਬੁਰਜੀ ਵਾਲਾ ਦੀਪ ਤੇ ਨਫੀਸ ਗੁੱਜਰ ਲਹਿੰਦੇ ਪੰਜਾਬ ਵਾਲਾ ਇਸ ਵੇਲੇ ਲੱਗਿਆ ਪਿਆ ਜ਼ੋਰ। ਹੁਣ ਥੱਪੜਾਂ ਦਾ ਖੜਕਾ। ਐਕਸ਼ਨ ਵਾਲੀ ਮਸ਼ੀਨ ਚਾਬੀਆਂ ਫੜਾਉਣ ਦਾ ਵੀ ਕਬੱਡੀ ਵਾਲਿਓ ਤੁਸੀਂ ਘੁੰਮੋ ਫਿਰੋ, ਇਹ ਪਿਆਰ।
ਉਹ ਦੀਪ ਆ ਗਿਆ ਦਬੁਰਜੀ ਵਾਲਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਸਰੀ ਸੁਪਰਸਟਾਰ ਦੀ ਟੀਮ ਹੈ ਜੋਤੀ ਸਮਰੇ ਹੋਣਾਂ ਦੀ। ਸਿਟੀ ਵਿਊ ਡਰਾਈਵਰ ਦਾ ਵੱਡਾ ਨਾਮ ਆਉਂਦਾ। ਦੀਪ ਦੀ ਕਬੱਡੀ ਮੂਹਰੇ ਖੜ ਕੇ ਹੌਸਲਾ ਕਰਕੇ, ਪੂਤਰਿਆ ਸਾਨ ਸਿੰਘਾਂ ਤੋਂ ਫੜ ਕੇ, ਕਿਸੇ ਕਿਸੇ ਨੂੰ ਹੁੰਦਾ ਏ।
ਧੁੱਗਾ ਜੀ, ਕੁਲਵਰਨ ਧੁੱਗਾ ਜੀ ਤੇ ਸਾਡੇ ਵੀਰਪਾਲ ਧੁੱਗਾ ਜੀ ਤੇ ਇੰਦਰਜੀਤ ਸਿੰਘ ਜੀ ਧੁੱਗਾ, ਬਹੁਤ ਬਹੁਤ ਧੰਨਵਾਦ ਜੀ, ਆਇਆਂ ਨੂੰ ਜੀ। ਸੋ ਅੱਜ ਦੇ ਇਸ ਟੂਰਨਾਮੈਂਟ ਦੇ ਵਿੱਚ ਨਿੱਘਾ ਸਵਾਗਤ। ਲਓ ਮੈਦਾਨ ਦੇ ਵਿੱਚ ਰਾਣਾ ਅਲੀ ਸ਼ਾਨ ਕੋਸ਼ਿਸ਼ ਕਰਦਾ ਡੱਕ ਲੈਣ ਦੀ। ਇਹ ਵੀ ਬਹਿ ਜਾ ਬਹਿ ਜਾ ਕਰਾਉਂਦਾ ਪੰਜਾਬ ਦੁਨੀਆ ਦੇ ਖੇਡ ਮੈਦਾਨਾਂ ਦੇ ਅੰਦਰ। ਲੈ ਉਖੜਦੇ ਹੋਏ ਪੈਰ।